ਚੈੱਕ ਆਊਟ ਕਰ ਲਿਆ ਹੋਟਲ ਤੋਂ ਤੇ ਹੁਣ ਸਾਡਾ ਪਲਾਨ ਹੈਗਾ ਪੁਸ਼ਕਰ ਘੁੰਮਣੇ ਦਾ। ਅ, pushkarlake ਹੈ, ਸਰਸਵਤੀ ਮਾਤਾ ਦਾ ਮੰਦਿਰ ਹੈ ਤੇ ਇੱਕ ਬ੍ਰਹਮ ਲੇਕ ਹੈ। ਪਰ ਉਸ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਅਰਦਾਸ ਕਰਕੇ ਤੇ ਅੱਗੇ ਨਿਕਲਦੇ ਹਾਂ।
ਆਹ ਪਿੱਛੇ ਸਾਰੇ ਬਵੰਜਾ ਘਾਟ ਇੱਥੇ ਬਣੇ ਹੋਏ ਨੇ। ਆਹ ਬਾਂਦਰ ਇੱਥੇ ਵੀ ਬਹੁਤ ਨੇ, ਪਰ ਜੇ ਤੁਹਾਡੇ ਹੱਥ 'ਚ ਕੋਈ ਖਾਣ ਪੀਣ ਦੀ ਚੀਜ਼ ਹੈ ਫਿਰ ਇਹ ਹਮਲਾ ਕਰਦੇ, ਬਾਕੀ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਮੁੜ ਤੋਂ ਸਵਾਗਤ ਹੈ ਜੀ ਸਾਰਿਆਂ ਦਾ rajasthan ਦੇ ਸਫ਼ਰਨਾਮੇ ਦੇ ਵਿੱਚ। ਤੇ ਹੁਣ ਜੈਪੁਰ ਦੇ ਆਮੇਰ ਫੋਰਟ ਤੇ ਜੈਗੜ੍ਹ ਫੋਰਟ ਤੁਹਾਨੂੰ ਵਿਖਾਉਣ ਤੋਂ ਬਾਅਦ ਅਸੀਂ ਚੱਲ ਪਏ ਹਾਂ ਜੀ ਜੈਪੁਰ ਦੇ ਭੀੜ ਭੜੱਕੇ ਵਾਲੇ ਰਾਹਾਂ ਤੋਂ ਨਿਕਲ ਕੇ ਜੈਪੁਰ ਟੂ ਪੁਸ਼ਕਰ ਵੱਲ। ਸੋ ਡੇਢ ਸੌ ਕਿਲੋਮੀਟਰ ਦਾ ਸਫ਼ਰ ਇਹ ਅੱਜ ਦਾ ਹੋਣ ਵਾਲਾ ਹੈ। rajasthan ਦੀ ਜਿਹੜੀ ਸੜਕ ਹੈ, ਰੋਡ ਕੰਡੀਸ਼ਨ ਬਹੁਤ ਵਧੀਆ ਹੈ ਤੇ ਡੇਢ ਸੌ ਦੋ ਸੌ ਕਿਲੋਮੀਟਰ ਦੇ ਸਫ਼ਰ ਦਾ ਇੱਥੇ ਵੈਸੇ ਹੀ ਨਹੀਂ ਪਤਾ ਲੱਗਦਾ। ਅੱਜ ਦੀ ਜਿਹੜੀ ਨਾਈਟ ਸਟੇ ਉਹ ਹੋਵੇਗੀ ਪੁਸ਼ਕਰ, ਤੇ ਆਸ ਹੈ ਕਿ ਜਾਂਦੇ ਜਾਂਦੇ ਸਾਨੂੰ ਹਨੇਰਾ ਹੋ ਜਾਣਾ। ਸੋ ਜੁੜੇ ਰਹੋ ਸਾਡੇ ਨਾਲ ਤੇ ਤੁਹਾਨੂੰ ਘੁਮਾਵਾਂਗੇ ਸਾਰਾ rajasthan. ਹਲੇ ਤੇ ਸਟਾਰਟਿੰਗ ਸ਼ੁਰੂਆਤ ਹੋਈ ਹੈ ਤੇ ਹਲੇ ਤੇ ਪਿਕਚਰ ਜਿਹੜੀ ਹੈ ਉਹ ਹਲੇ ਬਾਕੀ ਹੈ। ਸੋ ਚਲਦੇ ਚਲਦੇ ਇਹਨਾਂ ਰਾਹਾਂ ਤੇ ਸਾਨੂੰ ਜਿਹੜਾ ਗੂਗਲ ਬਾਬਾ ਹੈ ਉਹ ਗਲਤ ਵੀ ਲੈ ਆਇਆ, ਤੇ ਇਹ ਜਿਹੜੇ ਪਿੰਡ ਕਸਬਿਆਂ ਦੇ ਵਿੱਚ ਅਸੀਂ ਹਾਈਵੇ ਅਸਲ 'ਚ ਛੱਡਤਾ ਤੇ ਉਹ ਤੋਂ ਬਾਅਦ ਆ ਪਿੰਡਾਂ ਦੇ ਵਿੱਚ ਸਾਨੂੰ ਗੂਗਲ ਬਾਬੇ ਨੇ ਜਿਹੜੇ ਉਹ ਪਾਤਾ। ਤੇ ਹੁਣ ਅਸੀਂ ਕਿਸੇ ਤੋਂ ਪੁੱਛਿਆ ਸੀ ਤੇ ਉਹਨੇ ਇਹ ਰਾਹ ਵੱਲ ਸਾਨੂੰ ਪਾਇਆ ਕਿ ਪੁਸ਼ਕਰ ਨੂੰ ਜਿਹੜਾ ਇਹ ਰਾਹ ਆ ਗਿਆ। ਅਸੀਂ ਹੁਣ ਪੁਸ਼ਕਰ ਪਹੁੰਚ ਚੁੱਕੇ ਹਾਂ ਜੀ ਤੇ ਥੋੜ੍ਹੀ ਦੇਰ ਤੱਕ ਅਸੀਂ ਆਪਣੇ ਟਿਕਾਣੇ ਤੇ ਜਿਹੜੇ ਹੈ ਉਹ ਪਹੁੰਚ ਜਾਵਾਂਗੇ। ਸੋ ਜੁੜੇ ਰਹੋ, ਮਿਸ ਨਾ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦੇ ਰਹੋ। ਸੋ ਅੱਗੇ ਹੁਣ ਵਧਦੇ ਹਾਂ ਜੀ ਆਪਣੇ ਜਿਹੜੇ ਟਿਕਾਣਾ ਹੈ ਜਿੱਥੇ ਅਸੀਂ ਅੱਜ ਰਾਤ ਰੁਕਾਂਗੇ। ਸੂਰਜ ਦੇਵਤਾ ਦੀ ਯਾਤਰਾ ਸਾਡੇ ਨਾਲ ਨਾਲ ਹੀ ਚੱਲ ਰਹੀ ਹੈ। ਥੋੜ੍ਹੀ ਦੇਰ ਤੱਕ ਹਨੇਰਾ ਹੋ ਜਾਣਾ, ਸੋ ਤੁਹਾਨੂੰ ਸਵੇਰੇ ਅਸੀਂ ਮਿਲਦੇ ਹਾਂ। Good morning guys, ਇੱਕ beautiful morning with a beautiful day. ਆਓ ਜੀ ਇਸ ਪਲ ਕੋ with Musafir The Lost Traveller ਕੇ ਸਾਥ। ਅਸੀਂ ਰਾਤੀ ਪਹੁੰਚ ਗਏ ਸੀ ਪੁਸ਼ਕਰ, ਤੇ ਪੁਸ਼ਕਰ ਆ ਕੇ ਅਸੀਂ ਇਹ ਅ, rajasthan ਟੂਰਿਜ਼ਮ ਕਾਰਪੋਰੇਸ਼ਨ ਦਾ ਗੈਸਟ ਹਾਊਸ ਸਾਨੂੰ ਮਿਲ ਗਿਆ ਸੀ ਤੇ ਸਾਨੂੰ ਗੌਰਮੈਂਟ ਦੇ ਜਿੰਨੇ ਰੇਟ ਹੁੰਦੇ ਆ ਉਹਦੇ ਅਕੋਰਡਿੰਗ ਸਾਨੂੰ ਇਹ ਮਿਲ ਗਿਆ ਸੀ। ਤੇ ਕਾਫੀ ਅੱਛਾ ਵਿਊ ਹੈ, ਕਾਫੀ ਵੱਡਾ ਇਹ ਜਿਹੜਾ ਗੈਸਟ ਹਾਊਸ ਬਣਿਆ ਹੋਇਆ। ਜੇ ਕਦੇ ਕੋਈ ਵੀ ਪੁਸ਼ਕਰ ਆਉਣਾ ਚਾਹੁੰਦਾ ਤਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਇਹ ਗੈਸਟ ਹਾਊਸ ਪੈਂਦਾ ਤੇ ਇਹਨੂੰ ਤੁਸੀਂ ਔਨਲਾਈਨ ਵੀ ਬੁੱਕ ਕਰਾ ਸਕਦੇ ਹੋ। ਮੈਂ ਤੁਹਾਨੂੰ ਅੰਦਰ ਆਪਣਾ ਰੂਮ ਦਿਖਾਉਣਾ ਜਿਹੜਾ ਰਾਤੀ ਅਸੀਂ ਲਿੱਤਾ ਸੀ, ਤੇ ਇਹਦੀ ਬੈਕ ਸਾਈਡ 'ਤੇ ਜਿਹੜਾ ਵਿਊ ਬਣਦਾ ਉਹ ਵੀ ਮੈਂ ਵਿਖਾਉਣਾ। ਇਹ ਬੈਕਯਾਰਡ ਦਾ ਵਿਊ ਹੈ ਜੀ, ਗੈਸਟ ਹਾਊਸ ਦੇ ਪਿਛਲੇ ਪਾਸੇ ਉਹ ਸਵੀਮਿੰਗ ਪੂਲ ਵੀ ਬਣਿਆ ਹੋਇਆ, ਇਹ ਟੈਨਿਸ ਵਗੈਰਾ ਖੇਲਣ ਨੂੰ ਬਣਿਆ ਹੋਇਆ ਤੇ ਇਹ ਗਰਾਊਂਡ ਹੈ ਬੱਚਿਆਂ ਦੇ ਖੇਲਣ ਵਾਸਤੇ। ਉੱਥੇ ਝੂਲੇ ਵੀ ਲੱਗੇ ਹੋਏ ਨੇ ਤੇ ਪਿੱਛੇ ਅਰਾਵਲੀ ਜਿਹੜੀ ਪਰਬਤ ਲੜੀ ਹੈ ਜਿਹੜੀ ਉਹ ਪਿੱਛੇ, ਤੇ ਕਾਫੀ ਅੱਛਾ ਤੇ ਵਧੀਆ ਇਹ ਗੈਸਟ ਹਾਊਸ ਹੈ। ਜੇ ਕੋਈ ਆਵੇ ਤਾਂ ਇਹ ਬੁੱਕ ਕਰਵਾ ਸਕਦਾ ਜਾਂ ਇੱਥੇ ਆਣ ਕੇ ਵੀ ਉਹ ਬੁੱਕ ਕਰਾ ਸਕਦਾ। ਇੱਦਾਂ ਦਾ ਰੂਮ ਸੀ, ਆ ਬੈੱਡ ਲੱਗੇ ਹੋਏ ਆ, ਇੱਕ ਐਕਸਟਰਾ ਬੈੱਡ ਵੀ ਨਾਲ ਲੱਗਿਆ, ਚਾਰ ਬੰਦੇ ਆਰਾਮ ਨਾਲ ਇੱਥੇ ਸਟੇ ਕਰ ਸਕਦੇ। ਤੇ ਇਸ ਤਰ੍ਹਾਂ ਦਾ ਕੁਛ ਇਹ ਏ ਸੀ ਤੇ ਨੋਨ ਏ ਸੀ ਦੋਨੋਂ ਤਰ੍ਹਾਂ ਦੇ ਇੱਥੇ ਜਿਹੜੇ ਤੁਸੀਂ ਰੂਮ ਉਹ ਲੈ ਸਕਦੇ ਹੋ। ਸੋ ਇਹ ਸੀ ਕਿ ਜਾਣਕਾਰੀ ਪੁਸ਼ਕਰ ਬਾਰੇ। ਹੁਣ ਅੱਗੇ ਵਧਦੇ ਹਾਂ, ਅੱਜ ਪੁਸ਼ਕਰ ਲੇਕ ਬਾਰੇ ਦੇਖਦੇ ਹਾਂ। ਪੂਰੇ ਵਰਲਡ ਦੇ ਵਿੱਚ ਬ੍ਰਹਮਾ ਜੀ ਦਾ ਇੱਕੋ ਮੰਦਿਰ ਉਹ ਪੁਸ਼ਕਰ ਦੇ ਵਿੱਚ ਬਣਿਆ ਤੇ ਉੱਥੇ ਵੀ ਦਰਸ਼ਨ ਦੀਦਾਰੇ ਕਰਦੇ। ਤਾਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ, ਪੁਸ਼ਕਰ ਤੋਂ ਬਾਅਦ ਅਜਮੇਰ ਸ਼ਰੀਫ ਜਾਵਾਂਗੇ। ਜਿੰਨੀਆਂ ਵੀ ਉੱਥੇ ਤਾਰਾ ਫੋਰਟ ਵਗੈਰਾ ਤੇ ਲੇਕ ਵਗੈਰਾ ਹੈਗੇ ਆ, ਉਹ ਸਾਰੀ ਅੱਜ ਵਿਜ਼ਿਟ ਕਰਾਂਗੇ। ਫਿਲਹਾਲ ਗੱਡੀ ਦੇ ਵਿੱਚ ਸਮਾਨ ਬੱਚਿਆਂ ਨੇ ਰੱਖ ਦਿੱਤਾ ਤੇ ਆਪਾਂ ਚੱਲਦੇ ਹਾਂ ਗੱਡੀ ਦੇ ਵਿੱਚ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ। ਅੱਗੇ ਦਾ ਜਿੱਦਾਂ ਵੀ ਪ੍ਰੋਗਰਾਮ ਹੋਇਆ ਮੈਂ ਤੁਹਾਨੂੰ ਦੱਸਦਾ ਰਵਾਂਗਾ। ਫਿਲਹਾਲ ਚੱਲਦੇ ਹਾਂ ਗੱਡੀ 'ਚ। ਇਹ ਕੋਰੀਡੋਰ ਬਣਿਆ ਹੋਇਆ, ਇਹ ਫਰੰਟ ਤੋਂ, ਤੇ ਮੈਂ ਥੱਲੇ ਜਾ ਕੇ ਵੀ ਤੁਹਾਨੂੰ ਦਿਖਾਣਾ ਗੈਸਟ ਹਾਊਸ ਜਿਹੜਾ ਰਾਜਸਥਾਨ ਟੂਰਿਜ਼ਮ ਕਾਰਪੋਰੇਸ਼ਨ ਦਾ ਬਣਿਆ ਹੋਇਆ। ਇਹ ਰੂਮ ਬਣੇ ਹੋਏ ਨੇ ਇੱਧਰ ਸਾਈਡਾਂ 'ਤੇ, ਤੇ ਇੱਧਰੋਂ ਆਪਾਂ ਥੱਲੇ ਜਾਵਾਂਗੇ। ਥੱਲੇ ਰਿਸੈਪਸ਼ਨ ਬਣੀ ਹੋਈ ਹੈ ਤੇ ਰਿਸੈਪਸ਼ਨ ਤੋਂ ਬਾਅਦ ਬਾਹਰ ਗੱਡੀਆਂ ਦੀ ਪਾਰਕਿੰਗ ਹੈਗੀ, ਗੱਡੀਆਂ ਸਾਰੀਆਂ ਅੰਦਰ ਜਿਹੜੀਆਂ ਉਹ ਲੱਗ ਜਾਂਦੀਆਂ ਨੇ। ਕਾਫੀ ਵੱਡੀ ਸਪੇਸ ਹੈਗੀ ਹੈ, ਇਹ ਸਟੀਲਸ ਬਣੀ ਹੈ। ਉਹ ਸਾਹਮਣੇ ਸਾਹਮਣੇ ਰਿਸੈਪਸ਼ਨ, ਇੱਧਰ ਰਿਸੈਪਸ਼ਨ ਹੈ, ਇਹ ਥੱਲੇ ਦਾ ਗਰਾਊਂਡ ਫਲੋਰ ਤੇ ਇਹ ਖੁੱਲ੍ਹਾ ਕੋਰੀਡੋਰ ਬਣਿਆ ਹੋਇਆ ਬੈਠਣ ਵਾਸਤੇ। ਇੱਥੇ ਟੂਰਿਜ਼ਮ ਦੇ ਜਿੰਨੇ ਵੀ ਹੈਗੇ ਆ, ਮੈਂ ਇੱਕ ਦਿਖਾਉਣਾ ਤੇ ਤੁਸੀਂ ਪਾਜ਼ ਕਰਕੇ ਸਕਰੀਨਸ਼ਾਟ ਲੈ ਕੇ ਇੱਥੇ ਦਾ ਜਿਹੜਾ ਮੈਪ ਬਣਿਆ ਹੋਇਆ ਉਹ ਵੀ ਵੇਖ ਸਕਦੇ ਹੋ। ਤੇ ਇਸ ਸਾਈਡ ਇਸ ਸਾਈਡ ਕਿਚਨ ਹਾਲ ਹੈਗੇ, ਇਹ ਸਾਰਾ ਕਿਚਨ ਹਾਲ। ਸੋ ਇਹ ਸੀ ਜਾਣਕਾਰੀ ਜੋ ਰਾਜਸਥਾਨ ਦਾ ਟੂਰਿਜ਼ਮ ਦਾ ਗੈਸਟ ਹਾਊਸ ਬਣਿਆ ਹੋਇਆ ਉਹਦੇ ਬਾਰੇ। ਫਿਲਹਾਲ ਹੁਣ ਬਾਹਰ ਚੱਲਦੇ ਹਾਂ ਪਾਰਕਿੰਗ ਵੱਲ। ਜੀ ਤਿਆਰੀ ਹੋ ਗਈ, ਗੱਡੀਆਂ ਵਗੈਰਾ ਸਮਾਨ ਰੱਖ ਦਿੱਤਾ, ਸਫਾਈਆਂ ਚੱਲ ਰਹੀਆਂ ਨੇ ਤੇ ਇੱਧਰ ਵੀ ਬੱਚੇ ਰੈਡੀ ਨੇ। ਹਾਂਜੀ ਸਰਦਾਰ ਸਾਹਿਬ।
ਹਾਂਜੀ, ਤਿਆਰੀ ਹੈ ਜੀ ਫਿਰ ਹੁਣ ਸਾਡੀ, ਬਸ ਥੋੜ੍ਹਾ ਗੱਡੀ 'ਚ ਝਾੜ ਚੜਾਈਆ ਕੀਤਾ, ਪ੍ਰੋਪਰ ਤਾਂ ਨਹੀਂ, ਬਸ ਥੋੜ੍ਹਾ ਹਲਕਾ ਜਿਹਾ ਸਾਫ਼ ਕਰਕੇ ਗੱਡੀ ਤੇ ਆਪਾਂ ਨਿਕਲਦੇ ਹਾਂ ਬਸ ਚੈੱਕ ਆਊਟ ਕਰਕੇ ਬਾਬਾ ਜੀ ਦੇ ਦਰਸ਼ਨ ਕਰਕੇ ਫਿਰ ਨਿਕਲਦੇ ਹਾਂ।
ਹਾਂਜੀ, ਹਾਂਜੀ, ਹਾਂ ਫਿਰ ਅੱਗੇ ਦੇਖ ਦੇਖਦੇ ਹਾਂ। ਤੇ ਇਹ ਪੂਰੇ ਜਿਹੜਾ ਗੈਸਟ ਹਾਊਸ ਬਣਿਆ ਹੈ ਉਹਦਾ ਕੁਛ ਇੱਧਰੋਂ ਬਾਹਰੋਂ ਵੀ ਕੁਛ ਇਸ ਤਰ੍ਹਾਂ ਦਾ।
ਇਹ ਸਾਰੀ ਪਾਰਕਿੰਗ ਸਪੇਸ ਹੈ ਤੇ ਉਧਰੋਂ ਰਸਤਾ ਐਂਟਰ ਕਰਦੇ ਆ। ਸਾਹਮਣੇ ਗੁਰਦੁਆਰਾ ਸਾਹਿਬ, ਸਾਹਮਣੇ ਗੁਰਦੁਆਰਾ ਸਾਹਿਬ ਦਾ ਜਿਹੜਾ ਗੁੰਬਦ ਹੈ ਉਹ ਨਜ਼ਰ ਆ ਰਿਹਾ ਹੈ। ਇੱਥੇ ਅਸਲ 'ਚ ਬਾਂਦਰ ਬਹੁਤ ਨੇ ਪੁਸ਼ਕਰ 'ਚ, ਇਹ ਇੱਥੇ ਦਰਖਤਾਂ 'ਤੇ ਬੈਠੇ ਨੇ ਕਿਉਂਕਿ ਨਾਲ ਬਿਲਕੁਲ ਕੋਈ ਪੁਰਾਣੀ ਹਵੇਲੀ ਵਗੈਰਾ ਲੱਗਦੀ ਹੈ ਤੇ ਉਹ ਬੰਦ ਪਈ ਹੈ ਤੇ ਉੱਥੇ ਇਹ ਰਾਤੀ ਬਾਂਦਰ ਰਹਿੰਦੇ ਨੇ। ਇਸ ਸਾਈਡ ਵੀ ਆ, ਉੱਤੇ ਆਹ ਦੇਖੋ, ਇੱਦਾਂ ਦੇ ਬਹੁਤ ਵੱਡੇ ਵੱਡੇ ਬਾਂਦਰ ਨੇ ਇੱਥੇ। ਤੇ ਜਦੋਂ ਵੀ ਆਓ ਤਾਂ ਕੋਈ ਖਾਣ ਵਾਲੀ ਚੀਜ਼ ਹੱਥ 'ਚ ਨਾ ਫੜ ਕੇ ਰੱਖਿਓ ਕਿਉਂਕਿ ਇਹ ਖੋਹ ਲੈ ਜਾਂਦੇ ਨੇ। ਸੋ ਇਹ ਕੁਛ ਗੱਲਾਂ ਸੀ ਜ਼ਰੂਰੀ। ਤੇ ਫਿਲਹਾਲ ਗੱਡੀਆਂ 'ਚ ਸਮਾਨ ਵਗੈਰਾ ਰੱਖ ਰੱਖ ਚੁੱਕੇ ਹਾਂ, ਰੈਡੀ ਹੋ ਚੁੱਕੇ ਹਾਂ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਚੈੱਕ ਆਊਟ ਕਰ ਲਿਆ ਹੋਟਲ ਤੋਂ ਤੇ ਹੁਣ ਸਾਡਾ ਪਲਾਨ ਹੈਗਾ ਪੁਸ਼ਕਰ ਘੁੰਮਣੇ ਦਾ। ਤੇ ਪੁਸ਼ਕਰ ਦੇ ਵਿੱਚ ਤਾਂ ਕਾਫੀ ਕੁਝ ਦੇਖਣੇ ਨੂੰ, ਅ, pushkarlake ਹੈ, ਸਰਸਵਤੀ ਮਾਤਾ ਦਾ ਮੰਦਿਰ ਹੈ ਤੇ ਇੱਕ ਬ੍ਰਹਮ ਲੇਕ ਹੈ। ਪਰ ਉਸ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤਾਂ ਅਰਦਾਸ ਕਰਕੇ ਤੇ ਅੱਗੇ ਨਿਕਲਦੇ ਹਾਂ ਤੇ ਦੇਖਦੇ ਹਾਂ ਕਿ ਐਕਸਪਲੋਰ ਕਰਦੇ ਹਾਂ ਪੁਸ਼ਕਰ ਨੂੰ। ਅੱਜ ਲਈ।
ਹਾਂਜੀ, ਚਲੋ, ਇਹ ਗੁਰਦੁਆਰਾ ਸਾਹਿਬ ਹੈ ਜੀ ਪੁਸ਼ਕਰ ਦਾ। ਅਸੀਂ ਉਹ ਸਾਹਮਣੇ ਰੁਕੇ ਹੋਏ ਸੀ ਇੱਥੇ ਜਿੱਥੇ ਮੇਰੀ ਫਿੰਗਰ ਹੈ, ਗੁਰਦੁਆਰਾ ਸਾਹਿਬ ਹੈ ਪੁਸ਼ਕਰ ਦਾ। ਆ ਸਾਹਮਣੇ ਦਾ ਵਿਊ ਆ, ਪੂਰਾ ਸਾਹਮਣੇ ਮਾਰਕੀਟ ਮੇਨ ਰੋਡ ਤੇ ਹੀ ਹੈ, ਕੋਈ ਬਹੁਤਾ ਅੰਦਰ ਨਹੀਂ ਜਾਣਾ ਪੈਂਦਾ ਗੁਰਦੁਆਰਾ ਸਾਹਿਬ ਵਾਸਤੇ। ਤੇ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਸਾਹਿਬ। ਆਹ ਗੁਰਦੁਆਰਾ ਸਾਹਿਬ ਹੈ ਜੀ ਸਾਰਾ। ਆ ਬਾਹਰੋਂ ਗੁਰਦੁਆਰਾ ਸਾਹਿਬ, ਅੰਦਰ ਪਰਮਿਸ਼ਨ ਨਹੀਂ ਵੀਡੀਓ ਬਣਾਉਣ ਦੀ। ਇੱਧਰ ਪਾਰਕਿੰਗ ਹੈ ਗੁਰਦੁਆਰਾ ਸਾਹਿਬ ਦੀ ਤੇ ਇਹਦੀ ਬੈਕ ਸਾਈਡ ਤੇ ਲੰਗਰ ਹਾਲ। ਤੇ ਹੁਣ ਹੱਥ ਧੋਂਦੇ ਹਾਂ, ਮੱਥਾ ਟੇਕਦੇ ਹਾਂ ਤੇ ਫਿਰ ਅੱਗੇ ਵਧਦੇ ਹਾਂ। ਜੋੜੇ ਲਾ ਕੇ ਫਿਰ ਚੱਲਦੇ ਹਾਂ ਜੀ ਅੰਦਰ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ ਫਿਰ ਜੋੜਾ ਘਰ ਦੇ ਵਿੱਚ ਫਿਰ। ਚਲੋ ਜੀ, ਹੁਣ ਅੰਦਰ ਚੱਲਦੇ ਹਾਂ। ਇਹ ਪੁਸ਼ਕਰ ਦਾ ਗੁਰਦੁਆਰਾ ਸਾਹਿਬ, ਸਾਹਮਣੇ ਦਰਬਾਰ ਸਾਹਿਬ ਜਿੱਥੇ ਮੱਥਾ ਟੇਕਾਂਗੇ ਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ ਇਸ ਪਾਸੇ ਤੇ ਇਸ ਪਾਸੇ ਸਾਰੇ ਗੁਰਦੁਆਰਾ ਸਾਹਿਬ ਦਾ ਵਿਊ ਹੈ ਜੀ। ਇਹ ਇੱਧਰ ਗੁਰਦੁਆਰਾ ਸਾਹਿਬ ਬਣਿਆ, ਕੋਈ ਵੀ ਸਿੱਖ ਸੰਗਤ, ਕੋਈ ਵੀ ਕਮਿਊਨਿਟੀ ਦਾ ਬੰਦਾ ਇੱਥੇ ਆ ਸਕਦਾ। ਤੇ ਅੰਦਰ ਦਰਸ਼ਨ ਕਰਦੇ ਆ ਮਹਾਰਾਜ ਦੇ। ਅੰਦਰ ਵੀਡੀਓਗ੍ਰਾਫੀ ਅਲਾਉਡ ਨਹੀਂ ਹੈ। ਇਹ ਤੋਂ ਬਾਅਦ ਬਸ ਗੁਰਦੁਆਰਾ ਸਾਹਿਬ ਪੁਸ਼ਕਰ ਜਿਹੜਾ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਸਾਹਮਣੇ ਇਤਿਹਾਸ ਲਿਖਿਆ।
ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ। ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ ਉਹਨਾਂ ਦੀ। ਤੇ ਜਦੋਂ ਵੀ ਕੋਈ ਪੰਜਾਬੀ ਵੀਰ rajasthan ਆਉਂਦਾ ਹੈ ਤਾਂ ਉਹ ਪੁਸ਼ਕਰ ਜ਼ਰੂਰ ਦਰਸ਼ਨ ਕਰਕੇ ਜਾਵੇ, ਕਿਉਂਕਿ ਇੱਥੇ ਜਿਹੜੀ ਸਿੱਖ ਸੰਗਤ ਹੈ ਉਹ ਨਾਮ ਮਾਤਰ ਹੀ ਹੈ ਤੇ ਸੇਵਾ ਬਾਬਾ ਲੱਖਾ ਸਿੰਘ ਜੀ ਉਹ ਕਰਵਾਉਂਦੇ ਨੇ, ਜੋ ਹੁਣ ਕੋਟਾ ਵਿਖੇ ਰਹਿੰਦੇ ਨੇ। ਤੇ ਸਿੱਖ ਸੰਗਤ ਨੂੰ ਅਪੀਲ ਹੈ ਕਿ ਜਦੋਂ ਵੀ ਪੁਸ਼ਕਰ ਆਓ, rajasthan ਆਓ, ਅਜਮੇਰ ਆਓ, ਤਾਂ ਪੁਸ਼ਕਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜ਼ਰੂਰ ਜਾਇਓ। ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਹੁਣ ਚੱਲਦੇ ਹਾਂ ਜੀ pushkarlake ਵੱਲ। ਇੱਥੇ ਇੱਕ ਛੋਟਾ ਜਿਹਾ ਰੇਗਿਸਤਾਨ ਬਣਿਆ ਹੋਇਆ ਤੇ ਉੱਥੇ ਇਹ ਜਿਹੜੇ ਆ ਊਂਠ ਜਿਹੜੇ ਜਾ ਰਹੇ ਆ, ਇਹ ਉੱਥੇ ਕੈਮਲ ਸਫਾਰੀ ਵੀ ਕਰਵਾਉਂਦੇ ਨੇ। ਫਿਲਹਾਲ ਚੱਲਦੇ ਹਾਂ ਅੱਗੇ। ਮੈਂ ਹੁਣ ਤੱਕ ਵੇਖਿਆ ਕਿ rajasthan 'ਚ ਜਿਹੜੇ ਕਬੂਤਰ ਉਹ ਬਹੁਤ ਜ਼ਿਆਦਾ ਨੇ। ਸੋ ਹੋ ਸਕਦਾ ਪੁਰਾਣੇ ਜਿਹੜੇ ਇੱਥੇ ਕਿਲ੍ਹੇ ਵਗੈਰਾ ਬਣੇ ਹੋਏ ਆ, ਹਵੇਲੀਆਂ ਪੁਰਾਣੀਆਂ ਬਣੀਆਂ ਹੋਈਆਂ, ਤੇ ਉੱਥੇ ਇਹਨਾਂ ਦੀ ਰਿਹਾਇਸ਼ ਵਧੀਆ ਤਰੀਕੇ ਨਾਲ ਹੋ ਜਾਂਦੀ ਹੈ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਮਹਿਲ ਬਣੇ ਉਹਨਾਂ 'ਚ ਰੌਸ਼ਨਦਾਨ ਵਗੈਰਾ ਬੜਾ ਤਰੀਕੇ ਨਾਲ ਰੱਖੇ ਜਾਂਦੇ ਸੀ ਤੇ ਇਹਨਾਂ ਦੇ ਰਿਹਾਇਸ਼ਗਾਹ ਉੱਥੇ ਬੜੀ ਵਧੀਆ ਤਰੀਕੇ ਨਾਲ ਹੋ ਸਕਦੀ ਹੈ। ਤੇ ਫਿਲਹਾਲ ਇੱਥੇ ਦਸ ਰੁਪਏ ਦਾ ਜਿਹੜਾ ਬਾਜਰਾ ਵਗੈਰਾ ਮਿਲ ਜਾਂਦਾ ਇਹਨਾਂ ਨੂੰ ਪਾਉਣ ਵਾਸਤੇ। ਇਹ ਸਾਹਮਣੇ ਜਿਹੜੀ ਲੇਕ ਹੈ ਤੇ ਆਹ ਕਬੂਤਰ ਬਾਰ-ਬਾਰ ਉੱਡਦੇ ਨੇ ਤੇ ਫਿਰ ਮੁੜ ਕੇ ਇੱਥੇ ਜਿਹੜਾ ਦਾਣਾ ਪਾਣੀ ਹੈ ਉਹ ਆਪਣਾ ਚੁਗਦੇ ਨੇ। ਤੇ ਕਾਫੀ ਗੱਲ ਜਿਹੜੀ ਮੈਂ ਪਿੱਛੋਂ ਨੋਟਿਸ ਕਰਦਾ ਆ ਰਿਹਾ, ਇਹ ਉੱਡ ਜਾਂਦੇ ਨੇ ਫਿਰ ਬੈਠ ਜਾਂਦੇ ਨੇ। ਤੇ ਦੇਖ ਰਹੇ ਸੀ ਇਹ ਬਾਂਦਰਾਂ ਦੀ ਇੱਥੇ ਬੜੀ ਭਰਮਾਰ ਹੈ। ਆਹ ਇੱਕ ਬਾਂਦਰ ਹੈ ਜਿਹੜਾ ਹੁਣ ਪਾਣੀ ਪੀ ਰਿਹਾ। ਆ ਵੇਖੋ ਜੀ, ਹੁਣ ਜ਼ੀਰੋ ਪੁਆਇੰਟ ਪੰਜ ਤੋਂ ਪੂਰੀ pushkarlake ਦਾ ਜਿਹੜਾ ਇਹ ਨਜ਼ਾਰਾ, ਬਹੁਤ ਵੱਡੀ ਲੇਕ ਹੈ ਤੇ ਆਸੇ-ਪਾਸੇ ਦੇ ਘਾਟ ਜਿਹੜੇ ਉਹ ਬਣੇ ਹੋਏ ਨੇ। ਪੁਸ਼ਕਰ ਸ਼ਹਿਰ ਦੇ ਵਿੱਚੋਂ ਵਿੱਚ ਬਣੀ ਹੋਈ ਹੈ ਇਹ ਤੇ ਬ੍ਰਹਮਾ ਜੀ ਦੇ ਨਾਂ ਤੇ, ਬ੍ਰਹਮਾ ਜੀ ਦਾ ਬ੍ਰਹਮ ਕੁੰਡ ਪੁਸ਼ਕਰ। ਤੇ ਬਵੰਜਾ ਘਾਟ ਇੱਥੇ ਬਣੇ ਹੋਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਾਟ ਵੀ ਇੱਥੇ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਇੱਥੇ pushkarlake ਤੇ ਆਏ। ਸੋ ਇਹ ਇਸ ਪਾਸੇ ਤੇ ਇਸ ਪਾਸੇ ਰੈਸਟੋਰੈਂਟ ਵਗੈਰਾ ਵੀ ਬਣੇ ਹੋਏ ਨੇ। ਇੱਕ ਇਤਿਹਾਸਕ ਲੇਕ ਹੈ, ਪਵਿੱਤਰ ਲੇਕ ਹੈ। ਬ੍ਰਹਮਾ ਜੀ ਦੇ ਨਾਂ ਤੇ ਇਹ pushkarlake ਦਾ ਨਾਮ ਪਿਆ। ਪੁਸ਼ ਮਤਲਬ ਕਮਲ ਦਾ ਫੁੱਲ ਤੇ ਹੱਥ ਕਰ, ਪੁਸ਼ਕਰ, ਤੇ ਉਹਨਾਂ ਦੇ ਨਾਂ ਤੇ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਵੀ ਇੱਥੇ ਆਏ ਨੇ ਤੇ ਉਹਨਾਂ ਦਾ ਗੋਬਿੰਦ ਘਾਟ ਵੀ ਇੱਥੇ ਬਣਿਆ ਹੋਇਆ। ਆਹ ਪਿੱਛੇ ਸਾਰੇ ਬਵੰਜਾ ਘਾਟ ਇੱਥੇ ਬਣੇ ਹੋਏ ਨੇ। ਆਹ ਬਾਂਦਰ ਇੱਥੇ ਵੀ ਬਹੁਤ ਨੇ, ਪਰ ਜੇ ਤੁਹਾਡੇ ਹੱਥ 'ਚ ਕੋਈ ਖਾਣ ਪੀਣ ਦੀ ਚੀਜ਼ ਹੈ ਫਿਰ ਇਹ ਹਮਲਾ ਕਰਦੇ। ਖਾਣ ਪੀਣ ਦੀ ਚੀਜ਼ ਤੱਕ ਇਹਨਾਂ ਨੂੰ ਮਤਲਬ ਹੁੰਦਾ, ਬਾਕੀ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਇਹ ਪਿੱਛੇ ਸਾਰਾ ਬਹੁਤ ਵੱਡੀ ਝੀਲ ਹੈ ਤੇ ਇਹਦਾ ਜਿਹੜਾ ਪਾਣੀ ਇੱਥੇ ਇਕੱਠਾ ਹੁੰਦਾ ਉਹ ਬਰਸਾਤ ਦਾ ਪਾਣੀ ਹੁੰਦਾ, ਬਰਸਾਤੀ ਪਾਣੀ ਹੈ ਤੇ ਕੋਈ ਕਿਸੇ ਤਰ੍ਹਾਂ ਦੀ ਸ਼ਹਿਰ ਦੀ ਸੀਵਰੇਜ ਇਹਦੇ ਵਿੱਚ ਨਹੀਂ। ਪਵਿੱਤਰ ਲੋਕ ਇਸ਼ਨਾਨ ਕਰਦੇ ਆ, ਘਾਟ ਬਣੇ ਹੋਏ ਨੇ। ਲੋਕ ਯਾਤਰੂ ਜਿਹੜੇ ਹੈਗੇ ਆ ਉਹ ਆਪੋ ਆਪਣੇ ਸ਼ਰਧਾ ਭਾਵਨਾ ਦੇ ਨਾਲ ਇੱਥੇ ਇਸ਼ਨਾਨ ਤੇ ਜੋ ਉਹਨਾਂ ਦੀਆਂ ਮੰਨਤਾਂ, ਜੋ ਉਹਨਾਂ ਦੇ ਮਨ ਦੀ ਇੱਛਾ ਹੁੰਦੀ ਹੈ, ਉਹ ਉਹਦੇ ਅਕੋਰਡਿੰਗ ਇੱਥੇ ਆਉਂਦੇ ਨੇ। ਉੱਧਰ ਬਾਂਦਰ ਲੜ ਪਏ ਇੱਧਰ, ਇਹਨਾਂ ਦੀ ਲੜਾਈ ਹੋ ਗਈ ਬਾਂਦਰਾਂ ਦੀ, ਉਹ ਭੱਜੇ ਜਾਂਦੇ ਨੇ। ਤੇ ਇਹ ਲੋਕੀ ਕਹਿੰਦੇ ਆਮ ਚੱਲਦਾ ਰਹਿੰਦਾ ਇੱਥੇ, ਕੋਈ ਵੱਡੀ ਗੱਲ ਨਹੀਂ। ਸਾਹਮਣੇ ਪੁਸ਼ਕਰ ਸ਼ਹਿਰ ਪਵਿੱਤਰ ਸਥਲੀ ਹੋਣ ਕਰਕੇ ਇੱਥੇ ਕਾਫੀ ਜਿਹੜੇ ਯਾਤਰੂ ਹੈ ਉਹਨਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਤੇ ਲੋਕ ਆਪਣੀ ਸ਼ਰਧਾ ਭਾਵਨਾ ਦੇ ਹਿਸਾਬ ਨਾਲ ਇੱਥੇ ਇਸ਼ਨਾਨ ਕਰਦੇ ਨੇ। ਤੇ ਅਸੀਂ ਥੋੜ੍ਹੀ ਦੇਰ ਬੈਠਦੇ ਹਾਂ, ਸਾਰੀ ਸੰਗਤ ਇੱਥੇ ਬੈਠੀ ਹੈ। ਤੇ ਉਹ ਤੋਂ ਬਾਅਦ ਆ ਗੱਡੀਆਂ ਦੀ ਪਾਰਕਿੰਗ ਇੱਥੇ ਤੱਕ ਹੈਗੀ ਹੈ ਬਿਲਕੁਲ, ਇੱਥੇ ਤੁਸੀਂ ਪਾਰਕ ਕਰ ਸਕਦੇ ਹੋ ਗੱਡੀਆਂ ਦੀ। ਤੇ ਬਾਕੀ ਹਰਸ਼ ਦੇ ਵਿਚਾਰ ਵੀ ਆਪਾਂ ਲੈਂਦੇ ਹਾਂ।
ਅਸੀਂ ਉਰੇ ਬੈਠ ਕੇ ਥੋੜ੍ਹਾ ਟਾਈਮ ਇੱਥੋਂ ਦੀ ਆਬੋ ਹਵਾ ਤੇ ਇੱਥੇ ਤੇ ਜੋ ਇੱਕ ਧਾਰਮਿਕ ਬਿਰਤੀ ਤੇ ਜੋ ਇੱਥੇ ਦੀ ਇੱਕ ਆਸਥਾ ਹੈ ਉਸ ਨੂੰ ਫੀਲ ਕਰਨੇ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਬਹੁਤ ਹੀ ਵਧੀਆ ਤੇ ਸ਼ਾਂਤਮਈ ਜਗ੍ਹਾ ਇੱਥੇ। ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਦੱਸਿਆ ਹੀ ਗਿਆ ਵੀ ਇਹ ਪੁਸ਼ਕਰ ਜਿਹੜੀ ਲੇਕ ਹੈਗੀ ਹੈ, ਇਹ ਬ੍ਰਹਮਾ ਜੀ ਦੀ ਜਦੋਂ ਉਤਪੰਨ ਹੋਈ ਸੀ ਤਾਂ ਪੁਸ਼ਪ ਕਮਲ ਫੁੱਲ ਉਹਨਾਂ ਦੇ ਪੁਸ਼ਪ ਤੋਂ ਇਹਨਾਂ ਦਾ ਇਸ ਦਾ ਨਾਮ ਪਿਆ pushkarlake, ਪੁਸ਼ਕਰ ਇਹਦਾ ਨਾਮ।
ਉਹਨਾਂ ਦੇ ਹੱਥ ਤੇ ਪੁਸ਼ ਤੇ ਹੱਥ ਤੋਂ
ਹਾਂ, ਪੁਸ਼ਪ ਦੇ ਹੱਥਾਂ ਦੇ ਪੁਸ਼ਕਰ।
ਪੁਸ਼ਕਰ। ਬਾਕੀ ਇਤਿਹਾਸਿਕ ਰਮਣੀਕ ਸਥਾਨ ਹੈ।
ਹਾਂ, ਬਹੁਤ ਵਧੀਆ ਤੇ ਅੱਛੀ ਜਗ੍ਹਾ ਇਹ ਤੇ ਸ਼ਾਂਤੀ ਮਿਲ ਰਹੀ ਹੈ ਇੱਥੇ ਆ ਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਇੱਥੇ ਚਰਨ ਪਾਏ ਆ। ਉੱਥੇ ਇੱਕ ਘਾਟ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਬਣਿਆ ਹੋਇਆ, ਇੱਕ ਇੱਥੇ ਤੇ ਇੱਕ ਉੱਥੇ। ਨੰਦੇੜ ਸਾਹਿਬ ਜਾਂਦੇ ਹੋਏ ਮਹਾਰਾਜ ਜੀ ਨੇ ਇੱਥੇ ਚਰਨ ਪਾਏ ਸੀਗੇ ਤੇ ਪਹਿਲੀ ਪਾਤਸ਼ਾਹੀ ਜੀ ਦੇ ਵੀ ਚਰਨ ਛੋਹ ਪ੍ਰਾਪਤ ਹੈਗੇ ਇਹ ਜਗ੍ਹਾ ਨੂੰ।
ਹੂੰ
ਤੇ ਬਾਕੀ ਅੱਛੀ ਜਗ੍ਹਾ ਕਰ ਰਹੇ ਹਾਂ ਜੀ ਇੰਜੋਏ, ਤੁਸੀਂ ਵੀ ਜ਼ਰੂਰ ਆਇਓ।
ਜੋਤ ਬੇਟਾ ਕਰੋ ਸ਼ੁਰੂ, ਕਿੱਦਾਂ ਲੱਗ ਰਿਹਾ ਪੁਸ਼ਕਰ?
ਬਹੁਤ ਅੱਛਾ ਲੱਗ ਰਿਹਾ, ਕਿੰਨਾ ਅੱਛਾ ਸ਼ਾਂਤੀ ਹੈ ਉਰੇ। ਕੋਈ ਪੋਜ਼ਿਟਿਵ ਵਾਈਬਸ ਹੈ, ਕੋਈ ਪੀ ਪੀ ਵੀ ਪੀ ਨਹੀਂ ਹੈ।
ਪੋਜ਼ਿਟਿਵ ਵਾਈਬਸ ਆ ਰਹੀਆਂ। ਹੂੰ, ਸ਼ਾਂਤੀ ਹੈ।
ਹਾਂਜੀ ਬੋਲੋ।
ਹੂੰ। ਕੁਛ ਹੈ ਹੀ ਨਹੀਂ।
ਕੁਛ ਹੈ ਹੀ ਨਹੀਂ, ਸੋਹਣਾ ਲੱਗਿਆ।
ਸੋਨਾ।
ਕਿੰਨੇ ਕੁ ਨਿਆਣੇ ਇੱਥੇ?
ਨਿਆਣੇ
ਸਿੱਧਾ ਸਿੱਧਾ ਖੜ ਕੇ
ਨਿਆਣੇ ਕਿੰਨੇ ਕੁ?
ਨਿਆਣੇ ਨਹੀਂ ਆ।
ਬੋਲੋ,
ਹਾਂ,
ਨਿਆਣੇ ਨਹੀਂ ਆ।
ਹਿਲਣਾ ਨਹੀਂ ਹੈ।
ਨਿਆਣੇ ਨਹੀਂ ਹੈ। ਅੱਛਾ ਅੱਛਾ।
ਬੱਚੇ ਹੈ ਨਹੀਂ ਇੱਥੇ? ਹੋਰ ਇੱਥੇ ਕੀ ਕਰਨ ਆਏ ਅਸੀਂ?
ਘੁੰਮਣ।
ਬੜੀ ਵਧੀਆ। ਕਿੱਦਾਂ ਦੀ ਲੱਗੀ ਜਗ੍ਹਾ?
ਸੋਹਣੀ।
ਠੀਕ, ਇੱਧਰ ਆ ਮੇਰੇ ਕੋਲ।
ਹੂੰ
ਬਟਨ ਚੇਂਜ ਹੁੰਦਾ ਇਹਨਾਂ ਨੂੰ ਖੋਲ ਇੱਧਰ।
ਇਹ ਸੀ ਜੀ pushkarlake. ਤੇ ਹੁਣ pushkarlake ਤੋਂ ਬਾਅਦ ਅੱਗੇ ਚੱਲਦੇ ਹਾਂ ਅਗਲੀ ਟੂਰਿਸਟ ਡੈਸਟੀਨੇਸ਼ਨ ਤੇ।